ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨ ਅਸਰੀ ਇਕ ਓੰਕਾਰ ਸਤ ਗੁਰ ਪ੍ਰਸਾਦਿ ॥ ਇਹੋ ਧੰਨ ਆਖੋਟ ਨਾਨਕ ਹੋਟੈ ਨਾ ਜਾਏ ॥ ਊਰੇ ਸਤ ਗੁਰ ਦਿਆ ਦੇਖਾਈ ॥ ਆਪਣੇ ਸਤਗੁਰ ਕਾ ਸਦ ਬਲ ਜਾਏ ਗੁਰ ਕਿਰਪਾ ਤੇ ਹਰ ਮਨ ਵਸਾਏ ਇਹੋ ਧਨ ਅਖੋਟ ਨਾਨਕ ਹੋਟੇ ਨਾ ਜਾਏ ਸਤ ਗੁਰ ਦਿਆ ਦਿਖਾਏ ਆਪਣੇ ਸਤ ਗੁਰ ਕਾ ਸਦ ਬਲ ਜਾਏ ਗੁਰ ਕਰਪਾਤੇ ਹਰ ਮਨ ਵਸਾਏ 세 ਧਨਵੰਤ ਧਰਨਾਮ ਲੇਵ ਲਾਏ ਗੁਰਪੂਰਾ ਹਰ ਧਨ ਪਰਗਾਸ ਆ ਹਰ ਕਿਰਪਾ ਤੇ ਵਸ ਮਨ ਆਏ ਸਮਾਏ ਓਰੇ ਗੁਰ ਕੈ ਸਹਜ ਸੁਭਾਏ ਓਰੇ ਗੁਰ ਕੀ ਸਾਜੀ ਬਾਣੀ ਸੁਖ ਮਨ ਅੰਤਰ ਸਹਜ ਸਮਾਣੀ ਇਕ ਆਚਰਜ ਜਨ ਦੇਖੋ ਭਾਈ ਦੋਬੇ ਦਾ ਮਾਰ ਹਰ ਮਨ ਵਸਾਈ ਨਾਮ ਅਮੋਲਕ ਨਾ ਪਾਇਆ ਜਾਏ ਗੁਰ ਪਰਸਾਦ ਵਸੈ ਮਨ ਆਇ ਸਭ ਮਹਿ ਵਸੈ ਪ੍ਰਭ ਏਕੋ ਸੋਇ ਗੁਰਮਤੇ ਘਟ ਪ੍ਰਗਟ ਹੋਇ ਸਹਜੇ ਨਿ ਪ੍ਰਭ ਜਾਣ ਪਛਾਣਿਆ ਨਾਨਕ ਨਾਮ ਮਿਲੈ ਮਨ ਮਾਨਿਆ ਸਭ ਮਹਿ ਵਸੈ ਪ੍ਰਭ ਏਕੋ ਸੋਇ ਗੁਰਮਤੇ ਘਟਿ ਪਰਗਟ ਹੋਇ ਸਹਿਜ ਜਿਨ ਪ੍ਰਭ ਜਾਣ ਪਛਾਣਿਆ ਨਾਨਕ ਨਾਮ ਮਿਲ ਮਨ ਮਨਿਆ